ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜੇ ਤੁਸੀਂ ਯੂਰਪ ਦੇ ਵਿੱਚ ਘੁੰਮਣ ਆਉਂਦੇ ਆ ਤੇ ਤੁਸੀਂ ਆਪਣੇ ਕੱਪੜੇ ਕਿੱਦਾਂ ਵਾਸ਼ ਕਰਾ ਸਕਦੇ ਆ। ਆਹ ਜਿਹੜੀਆਂ ਦੋ ਮਸ਼ੀਨਾਂ ਇਹ ਕੱਪੜੇ ਵਾਸ਼ ਕਰਨ ਦੀਆਂ ਵਾ, ਇਹ ਸੱਤ ਸੱਤ ਕਿਲੋ ਦੀਆਂ ਵਾ ਤੇ ਇਹਦਾ ਰੇਟ ਹੈਗਾ ਤਿੰਨ ਯੂਰੋ ਸੱਤਰ ਸੈਂਟ ਤੇ ਇਹਦੇ ਵਿੱਚ ਸੱਤ ਕਿਲੋ ਦੇ ਕੱਪੜੇ ਪੈਂਦੇ ਆ। ਸੋ ਸਾਹਮਣੇ ਜਿਹੜੀਆਂ ਜਿਹੜੀਆਂ ਮਸ਼ੀਨਾਂ ਹੈਗੀਆਂ ਵਾ, ਉਹ ਹੈਗਾ ਡਰਾਇਰ ਕੱਪੜੇ ਸੁਕਾਉਣ ਨੂੰ ਤੇ ਆਹ ਵੱਡੀਆਂ ਮਸ਼ੀਨਾਂ ਵਾ, ਇਹਦੇ ਵਿੱਚ ਵੀਹ ਕਿਲੋ ਦੇ ਕੱਪੜੇ ਪੈਂਦੇ ਆ ਤੇ ਇਹਦਾ ਰੇਟ ਇਹ ਵਾ। ਆਹ ਛੋਟੀਆਂ ਮਸ਼ੀਨਾਂ ਵਾ ਤੇ ਇਹ ਤੁਸੀਂ ਕਿੱਦਾਂ ਯੂਜ਼ ਕਰੋਗੇ? ਤੇ ਉਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਨਾ, ਉਹ ਸਰਫ ਆ ਤੇ ਇਹ ਜਿੱਦਾਂ ਯੂਜ਼ ਇੱਦਾਂ ਹੁੰਦੀ, ਇੱਥੇ ਲੱਗੇ ਹੋਏ ਨੰਬਰ। ਜਿੱਦਾਂ ਸਭ ਤੋਂ ਪਹਿਲਾਂ ਆਪਾਂ ਸਰਫ ਲੈਣੀ ਆ ਤੇ ਸਰਫ ਦਾ ਆਪਾਂ ਨੰਬਰ ਦੇਖ ਲੈਣਾ ਵਾ, ਇੱਥੇ ਲੱਗਾ ਅੱਠ ਨੰਬਰ। ਆਹ ਮਸ਼ੀਨ ਤੇ ਆ ਕੇ ਤੁਸੀਂ ਅੱਠ ਨੰਬਰ ਨੂੰ ਪ੍ਰੈਸ ਕਰਨਾ ਤੇ ਇੱਥੇ ਉੱਪਰ ਰੇਟ ਲਿਸਟ ਆ ਜਾਣੀ ਆ ਪੰਜਾਹ ਸੈਂਟ ਤੇ ਕੁਆਇਨ ਵੀ ਯੂਜ਼ ਕਰ ਸਕਦੇ ਆ, ਨੋਟ ਵੀ ਯੂਜ਼ ਕਰ ਸਕਦੇ ਆ, ਕਾਰਡ ਵੀ ਯੂਜ਼ ਕਰ ਸਕਦੇ ਆ। ਉਸ ਤੋਂ ਬਾਅਦ ਸਰਫ ਲੈਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਮਸ਼ੀਨ ਤੇ ਤੇ ਆਹ ਜਿਹੜੀ ਮਸ਼ੀਨ ਆ, ਇੱਥੇ ਇਹਨੂੰ ਲੌਕ ਖੋਲ੍ਹ ਕੇ ਇਹਦੇ ਵਿੱਚ ਆਪਾਂ ਕੱਪੜੇ ਪਾ ਦਾਂਗੇ, ਆਪਣੇ ਜਿੰਨੇ ਵੀ ਕੱਪੜੇ ਹੋਏ ਸੱਤ ਕਿਲੋ ਦੇ ਵਿੱਚ ਵਿੱਚ, ਤੇ ਉੱਪਰ ਇਹਦੇ ਪੈਂਦੀ ਆ ਸਰਫ। ਦੋਨਾਂ ਸਾਈਡ ਤੇ ਸਰਫ ਥੋੜ੍ਹੀ ਥੋੜ੍ਹੀ ਪਾ ਦਿਓ, ਹਾਫ ਹਾਫ ਕਰਕੇ। ਇਹ ਨੰਬਰ ਦੇਖੋ, ਇੱਕ ਨੰਬਰ ਲਿਖਿਆ ਹੋਇਆ ਵਾ ਤੇ ਇਹ ਮਸ਼ੀਨ ਤੇ ਆ ਕੇ ਆਪਾਂ ਇੱਕ ਨੰਬਰ ਕਰਾਂਗੇ ਪ੍ਰੈਸ ਤੇ ਉੱਪਰ ਆ ਜਾਣਾ ਰੇਟ। ਜਿੱਦਾਂ ਵੀ ਤੁਸੀਂ ਯੂਜ਼ ਕਰਨਾ ਚਾਹੁੰਦੇ ਆ, ਕੁਆਇਨ ਜਾਂ ਜੋ ਵੀ ਕਾਰਡ ਵਗੈਰਾ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਉਹ ਯੂਜ਼ ਕਰਨ ਤੋਂ ਬਾਅਦ ਇਹ ਆਟੋਮੈਟਿਕ ਮਸ਼ੀਨ ਚੱਲ ਜੇਗੀ ਤੇ ਫਿਰ ਇਹ ਆਟੋਮੈਟਿਕ ਕੱਪੜੇ ਵਾਸ਼ ਕਰਨੇ ਸ਼ੁਰੂ ਕਰ ਦੇਗੀ। ਉਸ ਤੋਂ ਬਾਅਦ ਡਰਾਇਰ ਆ ਜਾਂਦਾ ਵਾ। ਡਰਾਇਰ ਇੱਕ ਯੂਰੋ ਲੱਗਦਾ ਵਾ ਬਾਰਾਂ ਮਿੰਟ ਲਈ ਤੇ ਜੇ ਤੁਸੀਂ ਦੋ ਵਾਰੀ ਡਰਾਇਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਯੂਰੋ ਪਾ ਕੇ ਫਿਰ ਇਹਨੂੰ ਡਬਲ ਵੀ ਕਰ ਸਕਦੇ ਆ। ਸੋ ਹੁਣ ਇਹ ਮਸ਼ੀਨਾਂ ਤੇ ਸਾਰਾ ਕੁਝ ਦਿੱਤਾ ਹੋਇਆ, ਇੱਥੋਂ ਹੀ ਸਾਰੀਆਂ ਮਸ਼ੀਨਾਂ ਕੰਟਰੋਲ ਹੁੰਦੀਆਂ ਵਾ। ਬਾਕੀ ਮਿਲਦੇ ਆ ਹੁਣ ਆਪਾਂ ਨੈਕਸਟ ਵੀਡੀਓ 'ਚ। Bye bye.